ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਨੀ ਹੈ ਜੀ ਹਲਦੀ ਦੀ। ਆਪਾਂ ਨਾ ਬਾਗ ਦੇ ਵਿੱਚ ਦੋ ਵੱਟਾਂ ਹਲਦੀ ਦੀਆਂ ਲਾਈਆਂ ਸੀਗੀਆਂ ਤੇ ਮੀਂਹ ਤੋਂ ਪਹਿਲਾਂ ਜਾਣੀ ਪਰਸੋਂ ਆਪਾਂ ਹੁਣ ਸ਼ੁਰੂਆਤ ਕੀਤੀ ਸੀ ਹਲਦੀ ਪੱਟਣ ਦੀ ਤੇ ਇੱਥੇ ਤੱਕ ਆਪਾਂ ਹਲਦੀ ਪੱਟੀ ਆ। ਤੇ ਸੋਚਿਆ ਚਲੋ ਇਹਦੇ ਨਾਲ ਇਸ ਸੰਬੰਧ ਦੇ ਵਿੱਚ ਵੀ ਤੁਹਾਡੇ ਨਾਲ ਨਾ ਵੀਡੀਓ ਸ਼ੇਅਰ ਕੀਤੀ ਜਾਵੇ, ਕਿਉਂਕਿ ਜਦੋਂ ਆਪਾਂ ਮਨ ਬਣਾ ਹੀ ਲਿਆ ਵੀ ਆਪਾਂ ਹਰ ਇੱਕ ਵਿਸ਼ੇ ਤੇ ਵੀਡੀਓ ਬਣਾਉਣੀ ਆ। ਦੇਖੋ ਜੀ, ਅੱਜ ਆ ਤੁਸੀਂ ਦੇਖ ਰਹੇ ਹੋ ਤਸੀਆ ਪਿਆ ਇੱਥੇ ਮੇਰੇ ਕੋਲ, ਇੱਕ ਟੋਕਰਾ ਪਿਆ ਜੀ। ਇੱਥੋਂ ਤੋਂ ਲੈ ਕੇ ਇੱਥੇ ਤੱਕ ਮੰਨ ਲਓ ਇਹ ਮੰਜੇ ਕੇ ਜਿੰਨਾ ਥਾਂ ਗਾ ਇਹ, ਹਨਾ। ਇੱਦੋਂ ਅੱਗੇ ਪੱਟਣੀ ਆ ਆਪਾਂ ਹਲਦੀ ਅਜੇ ਵੀ ਤਕਰੀਬਨ ਇੱਕ ਮੰਜੇ ਜਿੰਨਾ ਥਾਂ ਗਾ, ਦੋ ਵੱਟਾਂ ਨੇ ਤੇ ਉਹਦੇ ਵਿੱਚੋਂ ਆਪਣੇ ਕੋਲ ਇਹ ਲਗਭਗ ਤੁਸੀਂ ਅੰਦਾਜ਼ਾ ਲਾ ਲਓ ਜੀ ਇਹ ਹੋਊਗੀ ਅੱਠ ਨੌ ਕਿੱਲੋ ਹਲਦੀ। ਘੈਂਟ ਆ ਪੂਰੇ ਨਾਲ। ਦੇਖੋ ਜਿਵੇਂ ਜਿਹਨੂੰ ਕਹਿੰਦੇ ਨਾ, ਆਹ ਦੇਖੋ ਜੀ, ਹਜੇ ਥੋੜ੍ਹਾ ਜਿਹਾ ਹੋਆ ਨਾ, ਮਿੱਟੀ ਜ਼ਿਆਦਾ ਗਈ ਤੇ ਉਹਦੇ ਕਰਕੇ ਦਿਖ ਨਹੀਂ ਰਹੀ ਸਮਾਰ ਕੇ। ਹੋ ਸਕਦਾ ਵੀ ਕਿਸਾਨ ਭਰਾ ਜਿਹੜੀ ਇਹਦੀ ਪੈਦਾਵਾਰ ਆ ਬਹੁਤ ਵੱਡੇ ਪੱਧਰ 'ਤੇ ਕਰਦੇ ਹੋਣ, ਕਰਦੇ ਵੀ ਹੈਗੇ ਨੇ। ਹੋ ਸਕਦਾ ਉਹਨਾਂ ਦੀ ਹਲਦੀ ਬਹੁਤ ਜ਼ਿਆਦਾ ਨਿਕਲਦੀ ਹੋਵੇ, ਪਰ ਜਾਣੀ ਮੈਂ ਤਾਂ ਪਹਿਲੀ ਵਾਰ ਬੀਜੀ ਸੀ ਨਾ, ਮੈਂ ਵੈਸੇ ਤੁਹਾਡੇ ਨਾਲ ਸ਼ੇਅਰ ਕਰ ਰਿਹਾ ਕਿਉਂਕਿ ਮੈਨੂੰ ਇਹਦਾ ਕੋਈ ਬਹੁਤਾ ਗਿਆਨ ਵੀ ਹੈ ਨਹੀਂ ਸੀਗਾ, ਪਰ ਮੈਂ ਵੈਸੇ ਗੱਲ ਕਰ ਰਿਹਾ, ਮੈਂ ਨਹੀਂ ਕਿ ਦੇਖਣ ਦੀ ਲੋੜ ਨਹੀਂ ਪਈ ਵੀ ਜਿਹੜੀ ਆਪਾਂ ਹਲਦੀ ਬੀਜੀ ਸੀ। ਦੇਖੋ ਜੀ, ਸਿਰਫ ਇੱਕ ਡੋਡੀ ਜੀ ਬੀਜੀ ਸੀ, ਦੇਖ ਲਓ ਕਿੱਡਾ ਵੱਡਾ ਗੁੱਸਾ ਹੋਊਗਾ, ਅੱਧਾ ਕਿੱਲੋ ਦਾ ਹਨਾ, ਤੇ ਪਾਈਏ ਦਾ ਤਾਂ ਹੋਊਗਾ ਹੀ। ਚਲੋ ਮਿੱਟੀ ਮੁੱਟੀ ਲਾ ਕੇ ਤੇ ਆਪਣੇ ਯਾਨੀ ਕਿ ਪਰਿਵਾਰ ਵਾਸਤੇ, ਪਰਿਵਾਰਕ ਮੈਂਬਰਾਂ ਵਾਸਤੇ ਨਾ ਕੋਸ਼ਿਸ਼ ਕਰਿਆ ਕਰੋ ਜ਼ਰੂਰ ਥੋੜ੍ਹੀ ਬਹੁਤੀ ਹਲਦੀ ਜ਼ਰੂਰ ਬੀਜਿਆ ਕਰੋ। ਜਾਣੀ ਮੈਂ ਖੁਦ ਹੈਰਾਨ ਆ ਵੀ ਆਪਾਂ ਨਾ, ਮੈਂ ਇੱਥੇ ਧੁਰ ਤੱਕ ਦੋ ਕਿੱਲੋ ਵੀ ਬੀਜਿਆ ਸੀਗਾ। ਆਹ ਦੇਖ ਲਓ ਵੀ ਇੱਕ ਟੋਕਰੇ ਦੇ ਵਿੱਚ ਹੀ ਇਹ ਨੌ ਅੱਠ ਨੌ ਕਿੱਲੋ ਤਾਂ ਹੋਊਗੀ ਲਗ ਮਿੱਟੀ ਮੁੱਟੀ ਲਾ ਕੇ। ਕੋਸ਼ਿਸ਼ ਕਰਿਆ ਕਰੋ ਤੁਸੀਂ ਵੀ ਜ਼ਰੂਰ ਹਲਦੀ ਬੀਜੋ ਜਿੰਨੀ ਕੁ ਲੋੜ ਆ ਤੁਹਾਨੂੰ। ਬਹੁਤ ਕਿਸਾਨ ਭਰਾ ਲਾਉਂਦੇ ਆ ਘਰ ਜੋਗੀ, ਚਾਹੀਦੀ ਵੀ ਆ, ਕਿਉਂਕਿ ਇੱਕ ਤਾਂ ਆਪਾਂ ਨੂੰ ਹੁੰਦਾ ਵੀ ਆਪਣੀ ਸ਼ੁੱਧ ਚੀਜ਼ ਮਿਲਦੀ ਆਪਾਂ ਨੂੰ। ਆਹ ਦੇਖੋ ਜੀ, ਜ਼ਰੂਰ ਬੀਜਿਆ ਕਰੋ ਹਲਦੀ ਜੀ, ਬਹੁਤ ਕਾਰਗਰ ਆ ਕਹਿੰਦੇ ਜਿਵੇਂ ਆਪਾਂ ਨੂੰ ਹਨਾ, ਤਾਕਤ ਵਾਲੀ ਚੀਜ਼ ਹੁੰਦੀ ਹੈ ਇਹ। ਮਿੱਟੀ ਵੀ ਨਾਲ ਹੈਗੀ ਆ, ਚੱਲ ਤਾਂਹੀਓ ਮੈਂ ਤੁਹਾਨੂੰ ਘੱਟ ਦੱਸਿਆ। ਵੈਸੇ ਟੋਕਰੇ ਦਾ ਭਾਰ ਜੋਖੇ, ਟੋਕਰੇ ਦਾ ਭਾਰ ਤਾਂ ਹੋਊਗਾ ਚੌਦਾਂ ਪੰਦਰਾਂ ਕਿੱਲੋ, ਪੂਰੀ ਵਜਨਦਾਰ ਆ ਜੀ। ਜ਼ਰੂਰ ਬੀਜਿਆ ਕਰੋ ਜਿੰਨੀ ਕੁ ਤੁਹਾਨੂੰ ਲੋੜ ਆ ਜੀ। ਜਾਣੀ ਇਹ ਇਹਦੀ ਰਾਖੀ ਕਰਨ ਦੀ ਲੋੜ ਨਹੀਂ, ਨਾ ਇਹਨੂੰ ਕੋਈ ਕੀੜਾ ਮਕੌੜਾ ਪੈਂਦਾ, ਤੁਹਾਨੂੰ ਪਤਾ ਹੀ ਹੈ ਨਾ। ਇਹ ਉਹਨਾਂ ਲਈ ਵੀਡੀਓ ਆ ਜਿਹੜੇ ਕਿਸਾਨ ਭਰਾ ਹਲੇ ਖੇਤੀ ਕਰਨ ਲੱਗੇ ਲੱਗੇ ਨੇ, ਸ਼ੁਰੂਆਤਾਂ ਕਰਦੇ ਨੇ, ਜਾਣੀ ਕਿ ਪੜ੍ਹਾਈ ਪੂਰੀ ਹੋ ਚੁੱਕੀ ਆ, ਖੇਤੀ ਦੇ ਵਿੱਚ ਪੈਰ ਧਰ ਰਹੇ ਨੇ। ਉਹਨਾਂ ਕਿਸਾਨ ਭਰਾਵਾਂ ਲਈ ਬੇਨਤੀ ਆ ਵੀ ਇਹਨਾਂ ਚੀਜ਼ਾਂ ਨਾਲ ਜ਼ਰੂਰ ਜੁੜੋ ਤੁਸੀਂ। ਧੰਨਵਾਦ ਜੀ।